ਕਿ ਵੀ ਆਖਿਰ ਪੰਜਾਬ ਹੀ ਕਿਉਂ? ਜੇਕਰ ਜੰਗ ਹੁੰਦੀ ਹੈ ਤੇ ਪੰਜਾਬ ਦਾ ਹੀ ਸੀਨਾ ਕਿਉਂ? ਹਿਮਾਚਲ ਪ੍ਰਦੇਸ਼ ਹੈਗਾ ਹੈ, ਜੰਮੂ ਕਸ਼ਮੀਰ ਹੈਗਾ ਹੈ, ਉਧਰੋਂ ਉੱਤਰਾਖੰਡ ਹੈਗਾ ਹੈ, ਇਹ ਹੋਰ ਬਾਰਡਰ ਸਟੇਟ ਹੈਗੇ ਨੇ, ਉਸ ਵੱਲ ਜੰਗ ਕਿਉਂ ਨਹੀਂ ਹੁੰਦੀ? ਪੰਜਾਬ ਦੇ ਵਿੱਚੋਂ ਹੀ ਕਿਉਂ ਜੰਗ ਹੁੰਦੀ ਹੈ?
ਪੰਜਾਬ ਤੇ ਹਮਲਾ ਕਰਨਾ ਉਹਨਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈਗਾ ਵਾ।
ਹੂੰ
ਤੇ ਉਹ ਕਿਉਂ? ਕਿਉਂਕਿ ਉਹ ਪੰਜਾਬ ਨੂੰ ਉਹ ਸਮਝਦੇ ਆ ਕਿ ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜਾ ਇਹ ਲੋਕੀ ਉਹ ਇਤਰਾਜ਼ ਕਰਦੇ ਕਿ ਸਾਡੇ ਤੇ ਹਮਲਾ ਹੁੰਦਾ, ਉਹ ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਪੰਜਾਬ ਦੀ ਜਿਹੜੀਆਂ ਰੈਜੀਮੈਂਟਸ ਨੇ, ਉਹਨਾਂ ਦੀ ਬਹਾਦਰੀ ਤਾਂ ਬਾਰਡਰਸ ਤੇ ਦੇਖਣ ਨੂੰ ਮਿਲਦੀ ਹੀ ਹੈ ਲਗਾਤਾਰ। ਉਹ ਤਾਂ ਉਹਨਾਂ ਨੂੰ ਦੇਖ ਕੇ ਮੋਰਾਲ ਜਿਹੜੇ ਆ ਉਹ ਦੁਸ਼ਮਣ ਦੇਸ਼ਾਂ ਦੇ, ਚਾਹੇ ਉਹ ਚਾਈਨਾ ਹੋਵੇ ਚਾਹੇ ਉਹ ਪਾਕਿਸਤਾਨ ਹੋਵੇ, ਉਹਨਾਂ ਦੇ ਹੌਸਲੇ ਡਿੱਗ ਪੈਂਦੇ ਨੇ ਉਹਨਾਂ ਨੂੰ ਵੇਖ ਕੇ। ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈਗਾ। ਪਾਕਿਸਤਾਨ ਬਦਲਾ ਲੈਣ ਦੀ ਕੋਸ਼ਿਸ਼ ਤਾਂ ਕਰ ਸਕਦਾ, ਪਰ ਪੰਜਾਬ ਜਿਹੜਾ ਉਹ ਇੰਨਾ ਇਫੈਕਟ ਨਹੀਂ ਹੋਏਗਾ ਇਹਦੇ ਨਾਲ। ਇਹ ਮੈਂ ਦੱਸ ਰਿਹਾ, ਤੁਸੀਂ ਐਤਕੀ ਦੇਖੋ ਜੰਮੂ ਕਸ਼ਮੀਰ ਇਫੈਕਟ ਹੋਇਆ ਜ਼ਿਆਦਾ, ਹੈ ਨਾ, ਪਰ ਪਾਕਿਸਤਾਨ ਦਾ ਨੁਕਸਾਨ ਵੀ ਹੋਏਗਾ, ਇੰਡੀਆ ਦਾ ਵੀ ਹੋਏਗਾ।
ਹੂੰ
ਪਰ ਇੱਕ ਗੱਲ ਇਹ ਸੋਚੋ ਨਾ ਕਿ ਇੰਡੀਆ ਦਾ ਨੁਕਸਾਨ ਝੱਲਣ ਦੀ ਕਪੈਸਿਟੀ ਹੈਗੀ ਹੈ, ਹੈ ਨਾ, ਉਹਦਾ ਤਾਂ ਜੇ ਵੀਹ ਪੱਚੀ ਬਿਲੀਅਨ ਪੰਜਾਹ ਬਿਲੀਅਨ ਨਿਕਲ ਗਏ, ਉਹਦੀ ਜਿਹੜੀ ਹੈ ਅਰਥ ਵਿਵਸਥਾ ਇੰਨੀ ਸਟਰੋਂਗ ਹੈਗੀ ਹੈ ਕਿ ਉਹਨੂੰ ਬਹੁਤਾ ਫਰਕ ਨਹੀਂ ਪਏਗਾ, ਉਹਦਾ ਇਹ ਰਿਕਵਰੀ ਜਿਹੜੀ ਹੈ ਪੰਜ ਛੇ ਮਹੀਨੇ ਦੇ ਵਿੱਚ ਹੋ ਜਾਏਗੀ।
ਹੂੰ
ਪਰ ਜੇ ਪਾਕਿਸਤਾਨ ਦੀ ਇੰਨਾ ਨੁਕਸਾਨ ਹੋ ਗਿਆ ਤਾਂ ਉਹਨਾਂ ਦੀ ਰਿਕਵਰੀ ਨੂੰ ਘੱਟੋ ਘੱਟ ਪੰਜ ਛੇ ਸਾਲ ਲੱਗ ਜਾਣਗੇ।
ਹੂੰ
ਤੁਹਾਨੂੰ ਪਤਾ ਹੀ ਹੈ ਪਾਕਿਸਤਾਨ ਦੇ ਹਾਲਾਤ ਕੀ ਨੇ ਚੱਲਦੇ ਪਏ, ਅਰਥ ਵਿਵਸਥਾ ਕਿੱਥੇ ਡਿੱਗੀ, ਕਿੰਨਾ ਲੋਨ ਉਹ ਲੈ ਚੁੱਕੇ, ਹੈ ਨਾ, ਬਿਲੀਅਨਸ ਦਾ ਲੋਨ ਉਹ ਲਗਾਤਾਰ ਲੈ ਰਹੇ, ਅਗਲੀ ਕਿਸ਼ਤ ਵੀ ਲੈਣ ਲਈ ਤਿਆਰ ਬੈਠੇ ਨੇ, ਹਾਲਾਂਕਿ ਉਸ 'ਤੇ ਸ਼ਰਤਾਂ ਲਾਈਆਂ ਤੇ ਅਮਰੀਕਾ ਨੇ, ਤੇ ਪਰ ਉਹਦੇ ਜਿਹੜੇ ਹਾਲਾਤ ਜ਼ਿਆਦਾ ਖਰਾਬ ਹੋਣਗੇ, ਇਸ ਕਰਕੇ ਉਹਨਾਂ ਨੇ ਕਿਹਾ। ਦੂਜੀ ਗੱਲ ਹੈ, ਉਹਨਾਂ ਨੂੰ ਵੀ ਪਤਾ ਬਲੋਚਿਸਤਾਨ ਦਾ ਕੀ ਹਾਲ ਹੈਗਾ ਵਾ, ਚਾਲੀ ਪਰਸੈਂਟ ਦਾ ਪਾਕਿਸਤਾਨ ਬਲੋਚਿਸਤਾਨ ਹੈ, ਤੇ ਉਹ ਜਿਹੜਾ ਉੜ ਗਿਆ ਇੱਕ ਪਾਸੇ, ਹੈ ਨਾ, ਦੂਜੇ ਪਾਸੇ ਪਾਕ ਆਕੂਪਾਈਡ ਕਸ਼ਮੀਰ ਵਾਲੇ ਆ, ਉਹ ਵੀ ਜਿਹੜਾ ਤਿਰੰਗਾ ਝੰਡਾ ਲਹਿਰਾਈ ਜਾਂਦੇ ਹੈਗੇ ਆ, ਤੇ ਉਹ ਵੀ ਵੱਖ ਵੱਖ ਹੋ ਗਏ, ਤਾਂ ਕਾਫੀ ਮੁਸ਼ਕਲਾਂ ਜਿਹੜੀਆਂ ਪਾਕਿਸਤਾਨ ਦੇ ਅੱਗੇ ਆਲਰੇਡੀ ਚੱਲਦੀਆਂ ਪਈਆਂ।
ਅੱਛਾ। ਹੂੰ ਹੂੰ
ਤਾਂ ਉਹਨਾਂ ਨੇ ਜਦੋਂ ਤੱਕ ਆਈਪੀਐਲ ਹੁੰਦਾ ਉਦੋਂ ਤੱਕ ਕੁਛ ਨਹੀਂ ਕਰਨਾ ਹੈਗਾ ਵਾ, ਹੈ ਨਾ। ਉਹ ਤੋਂ ਬਾਅਦ ਜਿਹੜਾ ਤਿਆਰੀਆਂ ਬੜੀਆਂ ਇਹਨਾਂ ਨੇ ਕੀਤੀਆਂ ਹੋਈਆਂ, ਹੈ ਨਾ, ਤੇ ਉਹ ਉਹਨਾਂ ਨੇ ਲਗਾਤਾਰ ਆਫੈਂਸਿਵ ਕਰਨੇ ਆ।
ਹੂੰ
ਫਿਰ ਜਿਹੜਾ ਪਾਣੀ ਦਾ ਇਹਨਾਂ ਨੇ ਵਾਟਰ ਬੰਬ, ਮੈਂ ਉਹਨੂੰ ਕਹਿੰਦਾ ਹੈਗਾ ਵਾਟਰ ਬੰਬ ਜਿਹੜਾ ਸੁੱਟਣਾ, ਡਿਫਿਊਜ਼ ਕਰਨਾ, ਉਹਨਾਂ ਨੇ ਕੋਸ਼ਿਸ਼ ਕਰਨੀ ਹੈ ਕਿ ਪਾਣੀ ਰੋਕਿਆ, ਕਦੀ ਇੱਕਦਮ ਛੱਡ ਦੇਣਾ, ਹੈ ਨਾ, ਉਹਦੇ ਨਾਲ ਜਿਹੜਾ ਉੱਥੇ ਦੀ ਸਾਰੀ ਜਿਹੜੀ ਖੇਤੀ ਆ ਉਹ ਅਸਤ ਵਿਅਸਤ ਹੋ ਜਾਂਦੀ ਹੈ।
ਹੂੰ
ਜੇ ਇੱਕ ਵਾਰ ਕਿਸਾਨ ਸਾਰੇ ਦੀ ਫਸਲ ਹੀ ਨਹੀਂ ਹੋਈ ਚੱਜ ਨਾਲ, ਠੀਕ ਹੈ ਨਾ, ਤਾਂ ਆਪਣੇ ਆਪ ਉਹ ਅਸਰ ਜਿਹੜਾ ਦੋ ਦੋ ਤਿੰਨ ਸਾਲ ਦੇਖਣ ਨੂੰ ਮਿਲਣਾ ਹੈਗਾ ਵਾ।
ਪਾਕਿਸਤਾਨ
ਉਹਨਾਂ ਦੀ ਲਿਟਰੇਸੀ ਦਾ ਤੁਸੀਂ ਦੇਖ ਲਿਆ, ਉਹਨਾਂ ਦੇ ਜਿਹੜੇ ਸੈਨਾ ਦੇ ਪ੍ਰਮੁੱਖ ਨੇ ਉਹ ਕਿੱਦਾਂ ਦੇ ਬਿਆਨ ਦਿੰਦੇ ਨੇ, ਹੈ ਨਾ, ਉਹਨਾਂ ਦੇ ਮੰਤਰੀ ਕਿੱਦਾਂ ਦੇ ਬਿਆਨ ਦਿੰਦੇ ਨੇ, ਜਿਹੜਾ ਇੱਕ ਦੂਜੇ ਦੇ ਬਿਆਨ ਹੀ ਨਹੀਂ ਰਲਦੇ ਉਹਨਾਂ ਦੇ, ਹੈ ਨਾ, ਇੱਕੋ ਸਰਕਾਰ ਦੇ ਵਿੱਚ ਸੈਨਾ ਦੇ ਦੋ ਅਫਸਰਾਂ ਦੇ ਬਿਆਨ ਨਹੀਂ ਰਲਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਕਹਿਣਾ ਹੈਗਾ ਵਾ।
ਆ ਜਿਹੜੀ ਫੋਟੋ ਦਿੱਤੀ ਹੈ, ਜੇ ਤੁਸੀਂ ਦੇਖਿਆ ਹੋਵੇ ਕਿ ਪੀਐਮ ਨੂੰ ਜਿਹੜੀ ਫੋਟੋ ਦਿੱਤੀ ਹੈ ਉੱਥੇ ਦੇ ਪਾਕਿਸਤਾਨ ਦੇ ਸੈਨਾ ਦੇ ਮੁਖੀ ਨੇ, ਉਹ ਇਹ ਕਹਿ ਕੇ ਦਿੱਤੀ ਹੈ ਇਸ ਹਮਲੇ ਦੇ ਵਿੱਚ ਜਿਹੜਾ ਇੰਡੀਆ ਨੁਕਸਾਨ ਕੀਤਾ ਉਹਦੀ ਯਾਦਗਾਰ ਦੇ ਤੌਰ ਤੇ। ਤੇ ਜਿਹੜੀ ਉਹ ਸਾਰੇ ਵਰਲਡ ਦੇ ਵਿੱਚ ਥੂ ਥੂ ਹੋ ਰਹੀ ਹੈ, ਉਹ ਪਤਾ ਲੱਗਿਆ ਕਿ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਚਾਈਨਾ ਦੀ ਐਕਸਰਸਾਈਜ਼ ਹੋਈ ਸੀਗੀ, ਉਹਦੀ ਉਹ ਫੋਟੋ ਉਹਨਾਂ ਨੇ ਉਹਦੇ ਵਿੱਚ ਲਾ ਦਿੱਤੀ ਹੈਗੀ। ਇੱਦਾਂ ਦੇ ਤੋਂ ਕੰਮ ਕਰਦੇ ਫਿਰਦੇ ਹੈਗੇ ਆ।
ਆਪਰੇਸ਼ਨ ਸੰਦੂਰ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਕਈ ਇਸ ਵਕਤ ਬਵਾਲ ਚੱਲ ਰਹੇ ਨੇ। ਕਈ ਆਰਮ ਫੋਰਸ ਜਿਹੜੀਆਂ ਨੇ ਉਹ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਇੱਕ ਪਾਸੇ ਜਿੱਥੇ ਇਹ ਚੀਜ਼ਾਂ ਚੱਲ ਰਹੀਆਂ ਨੇ, ਉੱਥੇ ਹੀ ਭਾਰਤ ਦੇ ਵਿੱਚ ਆਪਰੇਸ਼ਨ ਸੰਦੂਰ ਨੂੰ ਲੈ ਕੇ ਸੈਲੀਬ੍ਰੇਸ਼ਨ ਕੀਤੀਆਂ ਜਾ ਰਹੀਆਂ ਨੇ। ਕਈ ਚਰਚਾਵਾਂ ਨੇ, ਚਾਹੇ ਉਹ ਵਿਦੇਸ਼ ਦੇ ਵਿੱਚ ਹੋਣ, ਚਾਹੇ ਭਾਰਤ ਦੇ ਵਿੱਚ ਹੋਣ, ਜਾਂ ਫਿਰ ਅਮਰੀਕਾ ਜਿਸ ਤਰੀਕੇ ਦੇ ਨਾਲ ਤਾਰੀਫ ਇਸ ਵਕਤ ਭਾਰਤ ਦੀ ਕਰ ਰਿਹਾ, ਉਹ ਕਈ ਸਵਾਲ ਨੇ। ਅਤੇ ਉਸ ਤੋਂ ਲਹਿਦਾ ਕੀ ਚੀਜ਼ਾਂ ਹੁਣ ਉਸ ਦੇ ਬੈਕ ਦੇ ਉੱਪਰ ਚੱਲ ਰਹੀਆਂ ਨੇ? ਕੀ ਪਾਕਿਸਤਾਨ ਜਿਸ ਤਰੀਕੇ ਦੇ ਨਾਲ ਦੁਬਾਰਾ ਬਦਲਾ ਲੈਂਦਾ ਸੀ, ਕੀ ਪਾਕਿਸਤਾਨ ਦੁਬਾਰਾ ਬਦਲਾ ਲਵੇਗਾ ਜਾਂ ਫਿਰ ਉਹ ਇਸ ਚੀਜ਼ ਤੋਂ ਕੋਈ ਨਾ ਕੋਈ ਸੀਖ ਲਵੇਗਾ? ਉਸ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੀ ਸੀਨੀਅਰ ਪੱਤਰਕਾਰ ਸੁਨੀਲ ਰੁਦਰਾ ਹੋਰੀ ਜੀ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਦੇ ਲਈ।
ਧੰਨਵਾਦ ਜੀ, ਧੰਨਵਾਦ।
ਅੱਛਾ, ਜਿਸ ਤਰੀਕੇ ਦੇ ਨਾਲ ਆਪਰੇਸ਼ਨ ਸੰਦੂਰ ਹੋਇਆ, ਪਾਕਿਸਤਾਨ ਦੀ ਫਿਤਰਤ ਰਹੀ ਹੈ ਕਿ ਇੱਕ ਵਾਰ ਜੇਕਰ ਹਾਰ ਜਾਂਦਾ ਹੈ ਤਾਂ ਬਦਲਾ ਜ਼ਰੂਰ ਲੈਂਦਾ ਹੈ। ਲੱਗਦਾ ਹੈ ਪਾਕਿਸਤਾਨ ਕਿਤੇ ਨਾ ਕਿਤੇ ਹੁਣ ਬਦਲੇ ਲੈਣ ਦੀ ਫਰਾਕ ਦੇ ਵਿੱਚ ਹੋਵੇਗਾ?
ਦੇਖੋ, ਪਾਕਿਸਤਾਨ ਦੀ ਅਜਿਹੀ ਹਿਸਟਰੀ ਰਹੀ ਹੈ, ਪਰ ਜਿਹੜਾ ਇੰਡੀਆ ਪਹਿਲੇ ਹੀ ਕਾਫੀ ਸਤਰਕ ਹੈਗਾ ਵਾ, ਉਹ ਹੁਣ ਅੱਗੇ ਮੰਗਰ ਨਹੀਂ ਹੈਗਾ ਕਿ ਜਿਹੜਾ ਅੱਖੋਂ ਪਰੋਖ ਕਰਤਾ ਹੈ ਨਾ, ਉਹ ਕੰਮ ਨਹੀਂ ਹੈਗਾ। ਇੱਥੇ ਉਹਨਾਂ ਨੇ ਲਗਾਤਾਰ ਆਪਣੀ ਵਿਜੀਲੈਂਸ ਜਿਹੜੀ ਆ ਉਹ ਕਾਇਮ ਰੱਖਣੀ, ਬਾਰਡਰਸ 'ਤੇ ਲਗਾਤਾਰ ਚੌਕਸੀ ਜਿਹੜੀ ਆ ਉਹ ਚੱਲਦੀ ਰਹਿਣੀ ਹੈਗੀ ਆ। ਅਤੇ ਦੂਸਰੀ ਗੱਲ ਇਹ ਹੈ ਕਿ ਚਾਹੇ ਗਰਾਊਂਡ ਆਪਰੇਟਿਵਸ ਜਿਹੜੇ ਹੈਗੇ ਆ ਉਹਨਾਂ ਨੂੰ ਵਾਪਸ ਬੁਲਾ ਲੈਣ, ਪਰ ਜਿਹੜੀ ਤੈਨਾਤੀ ਹੋਈ ਹੋਈ ਆ ਰਡਰ ਸਿਸਟਮਸ ਵਗੈਰਾ ਦੀ ਹੈ ਨਾ, ਗਨਸ ਦੀ, ਉਹ ਵਾਪਸੀ ਜਿਹੜੀ ਆ ਮੈਨੂੰ ਨਹੀਂ ਲੱਗਦਾ ਛੇਤੀ ਉਹ ਕਰਨਗੇ ਜਦੋਂ ਤੱਕ ਇਹ ਸਾਰਾ ਮਾਮਲਾ ਸੁਲਟ ਨਹੀਂ ਜਾਂਦਾ ਹੈਗਾ।
ਐਜ਼ ਅ ਜਰਨਲਿਸਟ ਤੁਸੀਂ ਕਿਉਂਕਿ ਕਾਫੀ ਕੁਝ ਕਵਰ ਕੀਤਾ, ਤੁਸੀਂ ਬਹੁਤ ਇੱਕ ਦਹਾਕਾ ਦੇਖਿਆ, ਤੁਹਾਨੂੰ ਨਹੀਂ ਲੱਗਦਾ ਜਿਸ ਤਰੀਕੇ ਦੇ ਨਾਲ ਹੁਣ ਮਾਹੌਲ ਇੱਕਦਮ ਸਿਰਜਿਆ ਜਾ ਰਿਹਾ ਹੈ, ਜੇਕਰ ਜੰਗ ਹੁੰਦੀ ਭਾਰਤ ਅਤੇ ਪਾਕਿਸਤਾਨ ਦੇ ਵਿੱਚ, ਜਿਵੇਂ ਸੀਜ਼ਫਾਇਰ ਹੋਇਆ ਤੇ ਇੱਕ ਬਹੁਤ ਹੋਇਆ ਕਿ ਵੀ ਪੰਜਾਬ ਹਮੇਸ਼ਾ ਆਪਣੇ ਉੱਪਰ ਜਿਹੜਾ ਹੈ ਉਹ ਸਰ ਦਰਦ ਲੈਂਦਾ, ਜੇਕਰ ਜੰਗ ਹੁੰਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਉਹ ਸਮਾਂ ਨਾ ਦੇਖਣ ਨੂੰ ਮਿਲੇ, ਫਿਰ ਕੀ ਇੱਕ ਮਿਆਰ ਕੀ ਹੋਵੇਗਾ? ਨੁਕਸਾਨ ਸਭ ਤੋਂ ਜ਼ਿਆਦਾ ਕਿਸ ਨੂੰ ਝੇਲਣਾ ਪਵੇਗਾ, ਕੀ ਪਾਕਿਸਤਾਨ ਨੂੰ ਜਾਂ ਫਿਰ ਇੱਧਰ ਭਾਰਤ ਨੂੰ? ਜੇਕਰ ਭਾਰਤ ਨੂੰ ਝੇਲਣਾ ਪਵੇਗਾ ਤਾਂ ਅਜਿਹੀ ਕਿਹੜਾ ਸਟੇਟ ਹੈ ਜਿਸ ਨੂੰ ਜ਼ਿਆਦਾ ਝੇਲਣਾ ਪੈ ਸਕਦਾ ਹੈਗਾ?
ਦੇਖੋ, ਪਹਿਲਾਂ ਤਾਂ ਇਹ ਮੈਨੂੰ ਇੱਕ ਨਹੀਂ ਤਿੰਨ ਦਹਾਕੇ ਹੋ ਗਏ ਹੈਗੇ ਆ ਜਰਨਲਿਜ਼ਮ ਦੇ ਵਿੱਚ, ਤੇ ਮੈਂ ਇਹ ਦੇਖਿਆ ਹੈਗਾ।
ਹੂੰ
ਤੇ ਹਾਲਾਂਕਿ ਇਕਹੱਤਰ ਦੀ ਜਦੋਂ ਜੰਗ ਹੋਈ ਉਦੋਂ ਮੈਂ ਬਹੁਤ ਛੋਟਾ ਸੀ, ਪੰਜ ਸਾਲ ਦਾ ਸੀਗਾ, ਤੇ ਪਰ ਮੇਰੇ ਫਾਦਰ ਦੀ ਪੋਸਟਿੰਗ ਜਿਹੜੀ ਆਰਮੀ ਦੇ ਨਾਲ ਸੀਗੀ, ਉਹ ਟੈਲੀਫੋਨ ਡਿਪਾਰਟਮੈਂਟ ਦੇ ਵਿੱਚ ਲੱਗੇ ਸੀ, ਤਾਂ ਮੈਂ ਉਦੋਂ ਵੀ ਹਾਲਾਤ ਦੇਖੇ ਨੇ।
ਹੂੰ
ਉਦੋਂ ਜ਼ਿਆਦਾ ਹੁੰਦਾ ਸੀਗਾ ਜਿਹੜੇ ਗਰਾਊਂਡ ਫੋਰਸਿਸ ਹੈ ਉਹ ਅੱਗੇ ਵੱਧਦੀਆਂ ਹੁੰਦੀਆਂ ਸੀ, ਟੈਂਕਾਂ ਦਾ ਕੰਮ ਸੀਗਾ।
ਹੂੰ
ਇਸ ਵਾਰੀ ਹੁਣ ਜਿਹੜੀ ਜੰਗ ਹੈ ਬਿਲਕੁਲ ਵੱਖਰੀ ਤਰ੍ਹਾਂ ਦੀ ਹੈਗੀ ਆ। ਕਾਰਗਿਲ ਜਿਹੜੀ ਆ ਉਸ ਵੇਲੇ ਵੀ ਮੈਂ ਉੱਥੇ ਗਿਆ ਹੈ ਨਾ, ਉੱਥੇ ਦੀ ਰਿਪੋਰਟਿੰਗ ਕੀਤੀ ਹੈ, ਉਸ ਵੇਲੇ ਅਲੱਗ ਤਰ੍ਹਾਂ ਦੀ ਜੰਗ ਸੀਗੀ ਹੈ ਨਾ, ਬੋਫੋਰਸ ਗਨਸ ਜਿਹੜੀਆਂ ਯੂਜ਼ ਹੋਈਆਂ ਜਦੋਂ, ਤੇ ਪਰ ਹੁਣ ਜਿਹੜੀ ਹੈ ਉਹ ਜ਼ਿਆਦਾ ਜੰਗ ਹੈਗੀ ਹੈ ਉਹ ਏਅਰ ਸਿਸਟਮਸ ਦੀ ਹੈਗੀ ਹੈ ਤੇ ਹਵਾਈ ਜਹਾਜ਼ਾਂ ਦੀ ਜੰਗ ਹੈਗੀ ਹੈ। ਪਹਿਲਾਂ ਜਿਹੜਾ ਆਫੈਂਸ ਉਹਦੇ ਨਾਲ ਕੀਤਾ ਜਾਂਦਾ, ਆਪਾਂ ਦੇਖ ਹੀ ਲਿਆ ਜਿੱਦਾਂ ਐਤਕੀ ਇੰਡੀਆ ਨੇ ਵੀ ਕੀਤਾ ਹੈਗਾ ਵਾ।
ਹੂੰ
ਤੇ ਪਾਕਿਸਤਾਨ ਬਦਲਾ ਲੈਣ ਦੀ ਕੋਸ਼ਿਸ਼ ਤਾਂ ਕਰ ਸਕਦਾ, ਪਰ ਪੰਜਾਬ ਜਿਹੜਾ ਉਹ ਇੰਨਾ ਇਫੈਕਟ ਨਹੀਂ ਹੋਏਗਾ ਇਹਦੇ ਨਾਲ। ਇਹ ਮੈਂ ਦੱਸ ਰਿਹਾ, ਤੁਸੀਂ ਐਤਕੀ ਦੇਖੋ ਜੰਮੂ ਕਸ਼ਮੀਰ ਇਫੈਕਟ ਹੋਇਆ ਜ਼ਿਆਦਾ, ਹੈ ਨਾ।
ਹੂੰ ਹੂੰ
ਜੇ ਆਪਾਂ ਬੰਦੇ ਦੇਖੀਏ ਜਿਹੜੇ ਮਾਰੇ ਗਏ ਆ, ਉਹਨਾਂ 'ਚ ਹਰਿਆਣੇ ਦੇ ਨੇ, ਹੈ ਨਾ, ਤੇ ਸਿਵਲੀਅਨਸ ਜਿਹੜੇ ਜ਼ਿਆਦਾ ਜੰਮੂ ਕਸ਼ਮੀਰ ਦੇ ਨੇ, ਇੱਕ ਅੱਧਾ ਸਿਵਲੀਅਨ ਜਿਹੜਾ ਫਿਰੋਜ਼ਪੁਰ ਦਾ ਹੈਗਾ ਵਾ, ਹੈ ਨਾ, ਜਿਹੜੀ ਡਰੋਨ ਫਟਿਆ ਸੀਗਾ ਉੱਥੇ। ਤੇ ਇਸ ਕਰਕੇ ਪੰਜਾਬ ਨੂੰ ਇੰਨਾ ਨੁਕਸਾਨ ਨਹੀਂ ਹੋਏਗਾ। ਪਰ ਹਾਂ, ਪੰਜਾਬ ਦੀ ਜਿਹੜੀਆਂ ਰੈਜੀਮੈਂਟਸ ਨੇ ਉਹਨਾਂ ਦੀ ਬਹਾਦਰੀ ਤਾਂ ਬਾਰਡਰਸ 'ਤੇ ਦੇਖਣ ਨੂੰ ਮਿਲਦੀ ਹੀ ਹੈ ਲਗਾਤਾਰ। ਉਹ ਤਾਂ ਉਹਨਾਂ ਨੂੰ ਦੇਖ ਕੇ ਮੋਰਾਲ ਜਿਹੜੇ ਆ ਉਹ ਦੁਸ਼ਮਣ ਦੇਸ਼ਾਂ ਦੇ, ਚਾਹੇ ਉਹ ਚਾਈਨਾ ਹੋਵੇ ਚਾਹੇ ਉਹ ਪਾਕਿਸਤਾਨ ਹੋਵੇ, ਉਹਨਾਂ ਦੇ ਹੌਸਲੇ ਡਿੱਗ ਪੈਂਦੇ ਨੇ ਉਹਨਾਂ ਨੂੰ ਵੇਖ ਕੇ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈਗਾ।
ਹੂੰ
ਪਰ ਜੇ ਕੁਰਬਾਨੀਆਂ ਦੇਖੀਏ ਤਾਂ ਕੁਰਬਾਨੀਆਂ ਸਭ ਦੀਆਂ ਬਰਾਬਰ ਹੀ ਨੇ। ਆਪਾਂ ਐਸ ਇਹ ਇੱਕ ਮੁਲਕ ਦੇ ਵਸਿੰਦਿਆਂ ਦੀ ਆਪਾਂ ਕੁਰਬਾਨੀਆਂ ਆਪਾਂ ਕਵਾਂਗੇ ਇਹਨੂੰ, ਇਕੱਲਾ ਇੱਕ ਸਟੇਟ ਦੀਆਂ ਕੁਰਬਾਨੀਆਂ ਨਹੀਂ ਕਵਾਂਗੇ।
ਅੱਛਾ, ਹੁਣ ਬਹੁਤ ਸਵਾਲ ਉੱਠਦੇ ਪਏ ਨੇ, ਪੰਜਾਬ ਦਾ ਮੀਡੀਆ ਇਹ ਸਵਾਲ ਚੱਕਦਾ ਹੈ ਕਿ ਵੀ ਆਖਿਰ ਪੰਜਾਬ ਹੀ ਕਿਉਂ? ਜੇਕਰ ਜੰਗ ਹੁੰਦੀ ਹੈ ਤੇ ਪੰਜਾਬ ਦਾ ਹੀ ਸੀਨਾ ਕਿਉਂ? ਹਿਮਾਚਲ ਪ੍ਰਦੇਸ਼ ਹੈਗਾ ਹੈ, ਜੰਮੂ ਕਸ਼ਮੀਰ ਹੈਗਾ ਹੈ, ਉਧਰੋਂ ਉੱਤਰਾਖੰਡ ਹੈਗਾ ਹੈ, ਇਹ ਹੋਰ ਬਾਰਡਰ ਸਟੇਟ ਹੈਗੇ ਨੇ, ਉਸ ਵੱਲ ਜੰਗ ਕਿਉਂ ਨਹੀਂ ਹੁੰਦੀ? ਪੰਜਾਬ ਦੇ ਵਿੱਚੋਂ ਹੀ ਕਿਉਂ ਜੰਗ ਹੁੰਦੀ ਹੈਗੀ ਹੈ?
ਦੇਖੋ, ਪੰਜਾਬ ਜਿਹੜਾ ਹੈਗਾ ਉਹਦੀ ਬਾਰਡਰ ਜਿਹੜਾ ਕਾਫੀ ਲੱਗਦਾ ਹੈਗਾ, ਹੈ ਨਾ। ਜੇ ਆਪਾਂ ਸ਼ੁਰੂ ਕਰੀਏ ਉੱਧਰੋਂ ਗੁਰਦਾਸਪੁਰ, ਅੰਮ੍ਰਿਤਸਰ, ਇੱਧਰੋਂ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਹੈ ਨਾ, ਗੰਗਾਨਗਰ ਤੱਕ ਪਹੁੰਚਦਾ ਹੈਗਾ।
ਹੂੰ ਹੂੰ
ਬਹੁਤ ਲੰਬਾ ਬਾਰਡਰ ਹੈਗਾ। ਹਾਲਾਂਕਿ ਕੰਡੇਦਾਰ ਤਾਰ ਲੱਗੀ ਹੈ, ਪਰ ਬੜੀ ਜਗ੍ਹਾ ਦਰਿਆ ਵਗਦੇ ਨੇ, ਉਹਨਾਂ ਦੇ ਥੱਲਿਓਂ ਰਸਤੇ ਨੇ, ਮਾਰਸ਼ਿਸ ਨੇ, ਉਹਨਾਂ ਥੱਲਿਓਂ ਰਸਤੇ ਨਿਕਲੇ ਆਉਂਦੇ ਹੈਗੇ ਨੇ, ਹੈ ਨਾ।
ਹੂੰ
ਅਤੇ ਇਸ ਕਰਕੇ ਜਿਹੜਾ ਫਿਰ ਬਾਰਡਰ 'ਤੇ ਕਿਸਾਨ ਜਿਹੜੇ ਹੈਗੇ ਆ ਉਹ ਕੰਡੇਦਾਰ ਤਾਰ ਤੋਂ ਪਾਰ ਵੀ ਖੇਤੀ ਕਰਦੇ ਆ।
ਹੂੰ
ਉੱਥੇ ਜੇ ਤੁਸੀਂ ਕਦੀ ਗਏ ਹੋ ਬਾਰਡਰ 'ਤੇ ਤਾਂ ਇੱਦਾਂ ਕਿਸਾਨ ਜਿਹੜਾ ਇੱਧਰਲਾ ਹੁੰਦਾ ਹੈਗਾ ਵਾ, ਉਹ ਖੇਤ ਇੱਦਾਂ ਜਾ ਰਹੇ ਵਾ, ਨਿਸ਼ਾਨ ਹੀ ਲੱਗੇ ਹੋਏ ਹੈਗੇ ਆ, ਹੈ ਨਾ, ਸੀਮਟ ਦੇ ਜਿਹੜੇ ਉਹ ਬਣੇ ਹੋਏ ਹੈਗੇ ਆ, ਆਹ ਗੁੰਬਦ ਜਿਹੇ ਬਣੇ ਹੋਏ ਆ।
ਗੁੰਮਤ ਜੀ।
ਅਤੇ ਇੱਧਰਲੇ ਪਾਸੇ ਸਾਡੇ ਜਿਹੜੇ ਆ ਉਹ ਕਿਸਾਨ ਉਹ ਖੇਤੀ ਕਰਦੇ ਹੁੰਦੇ ਆ, ਅਤੇ ਉਹਨਾਂ ਦੀ ਆਪਸ ਦੇ ਵਿੱਚ ਜਿਹੜੇ ਤਾਲੁਕ ਵੀ ਚੱਲ ਸਕਦੇ, ਹਾਲਾਂਕਿ ਚੈਕਿੰਗ ਹੁੰਦੀ ਆ ਆਉਣ ਜਾਣ ਵੇਲੇ, ਅਤੇ ਉੱਥੋਂ ਦੀ ਸਮਗਲਿੰਗ ਜਿਹੜੀ ਆ ਆਸਾਨ ਹੈ, ਹੈ ਨਾ। ਡਰੋਨ ਆਪਾਂ ਦੇਖ ਲਏ ਕਿੱਥੇ ਤੱਕ ਆ ਗਏ, ਜਲੰਧਰ ਤੱਕ ਆਪਾਂ ਡਰੋਨ ਦੇਖੇ ਉਹਨਾਂ ਦੇ।
ਡਰੋਨ, ਹੂੰ, ਬਿਲਕੁਲ।
ਇਹਦਾ ਮਤਲਬ ਹੈ ਅੱਗੇ ਕਿੰਨੇ ਡਰੋਨਸ ਨੇ ਜਿਹੜਾ ਹਥਿਆਰ ਸੁੱਟੇ ਹੋਣੇ ਆ, ਕਿੰਨਿਆਂ ਨੇ। ਇੱਥੇ ਆਸਾਨ ਹੈ ਕੰਮ, ਹੈ ਨਾ।
ਹੂੰ
ਇਹ ਕੰਮ ਜਿਹੜੇ ਜੰਮੂ ਕਸ਼ਮੀਰ 'ਚ ਆਸਾਨ ਨਹੀਂ ਹੈਗਾ, ਪਹਾੜ ਪਹੂੜ ਹੈਗੇ ਆ, ਹੈ ਨਾ, ਹੋਰ ਕਈ ਕੁਛ ਹੈਗਾ ਵਾ। ਅਤੇ ਜਿਹੜਾ ਰਾਜਸਥਾਨ ਦੇ ਵਿੱਚ ਇਸ ਲਈ ਨਹੀਂ ਹੈ ਕਿ ਦੂਰ ਤੱਕ ਨਜ਼ਰ ਆਉਂਦਾ, ਰੇਤਾਂ ਦੇ ਟਿੱਬੇ ਹੀ ਹੈ ਇਕੱਲੇ, ਹੈ ਨਾ, ਅਤੇ ਊਂਟਾਂ 'ਤੇ ਚੜ੍ਹਦੇ ਤਾਂ ਉਹਨਾਂ ਨੂੰ ਕਈ ਕਈ ਕਿਲੋਮੀਟਰ ਤੱਕ ਉਹਨਾਂ ਨੂੰ ਦੂਰਬੀਨ ਨਾਲ ਨਜ਼ਰ ਆ ਜਾਂਦਾ।
ਹੂੰ ਹੂੰ ਪੈਦਲ ਜਾਣਾ।
ਪੰਜਾਬ ਦੇ ਵਿੱਚ ਇੱਦਾਂ ਦਾ ਨਹੀਂ ਹੈਗਾ।
ਮਤਲਬ ਪੰਜਾਬ ਕਹਿ ਸਕਦੇ ਹਾਂ ਕਿ ਬਰੂਦ ਦੇ ਉੱਪਰ ਸੁੱਤਾ ਪਿਆ ਹੈ, ਕਦੀ ਵੀ ਇਹ ਚੀਜ਼ ਫਟ ਸਕਦੀ ਹੈ।
ਨਹੀਂ, ਇੱਦਾਂ ਨਹੀਂ ਮੈਂ ਕਹੂੰਗਾ, ਠੀਕ ਹੈ ਨਾ, ਕਿਸੇ ਵੀ ਇੱਦਾਂ ਦੀ ਗੱਲ ਨਹੀਂ ਹੈਗੀ ਹੈ।
ਹੂੰ
ਤੇ ਹਾਲਾਂਕਿ ਪੰਜਾਬ ਤੇ ਹਮਲਾ ਕਰਨਾ ਉਹਨਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈਗਾ ਵਾ। ਤੇ ਉਹ ਕਿਉਂ? ਕਿਉਂਕਿ ਉਹ ਪੰਜਾਬ ਨੂੰ ਉਹ ਸਮਝਦੇ ਆ ਕਿ ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜਾ ਇਹ ਲੋਕੀ ਉਹ ਇਤਰਾਜ਼ ਕਰਦੇ ਕਿ ਸਾਡੇ ਤੇ ਹਮਲਾ ਹੁੰਦਾ, ਉਹ ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਇਹ ਜੰਗ ਦੇ ਵਿੱਚ ਸਟ੍ਰੈਟਜੀ ਚੱਲਦੀ ਰਹਿੰਦੀ ਹੈ। ਜੇ ਤੁਸੀਂ ਪੀਐਮ ਦਾ ਕੱਲ੍ਹ ਦਾ ਬਿਆਨ ਦੇਖ ਲਓ, ਉਹ ਜੰਗ ਦੀ ਸਟ੍ਰੈਟਜੀ ਹੈ। ਠੀਕ ਹੈ ਕਿ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੀ ਜਨਤਾ ਨੂੰ ਉੱਠਣਾ ਚਾਹੀਦਾ ਹੈਗਾ ਵਾ, ਪਾਕਿਸਤਾਨ ਦੀ ਜਨਤਾ ਨੂੰ ਅੱਗੇ ਆਉਣਾ ਚਾਹੀਦਾ। ਜੇ ਤੁਹਾਡੀ ਆਰਮੀ ਨਹੀਂ ਅੱਗੇ ਆ ਰਹੀ, ਜੇ ਤੁਹਾਡੀ ਜਿਹੜੀ ਹੈ ਸਰਕਾਰਾਂ ਨਹੀਂ ਅੱਗੇ ਆ ਰਹੀਆਂ, ਉਹਨਾਂ ਨੂੰ ਫਾਇਦਾ ਵਾ। ਉਹ ਜਿਹੜਾ ਅੱਤਵਾਦ ਫੈਲਾਉਣ 'ਚ ਉਹਨਾਂ ਨੂੰ ਫਾਇਦਾ ਵਾ। ਮਸਲਿਆਂ ਤੋਂ ਉਹ ਜਿਹੜਾ ਉਹ ਤੁਹਾਨੂੰ ਅਣਜਾਣ ਕਰਦੇ ਪਏ ਨੇ। ਤੁਸੀਂ ਲੋਕ ਅਸਲੀ ਜਿਹੜੇ ਆ ਉਹ ਚੀਜ਼ਾਂ ਨੂੰ ਸਮਝਦੇ ਨਹੀਂ, ਅਸਲੀ ਮੁੱਦਿਆਂ ਨੂੰ ਸਮਝਦੇ ਨਹੀਂ, ਹੈ ਨਾ, ਤੇ ਅੱਖੋਂ ਪਰੋਖ ਕਰ ਦਿੰਦੇ ਹੋ। ਤੇ ਇਸ ਕਰਕੇ ਤੁਸੀਂ ਉੱਠ ਕੇ ਆਓ ਆਤੰਕਵਾਦ ਦੇ ਅਗੇਂਸਟ, ਤਾਂ ਕਿ ਜਿਹੜਾ ਤੁਹਾਡੇ ਮੁਲਕ ਦੀ ਵੀ ਤਰੱਕੀ ਹੋ ਸਕੇ। ਤੇ ਇਹ ਚੀਜ਼ਾਂ ਜੰਗ ਦਾ ਇੱਕ ਹਿੱਸਾ ਹੁੰਦੀਆਂ, ਉਹ ਪੰਜਾਬੀਆਂ ਨੂੰ ਚੱਕਣ ਦੀ ਕੋਸ਼ਿਸ਼ ਕਰਦੇ ਹੈਗੇ ਆ, ਠੀਕ ਹੈ ਨਾ, ਤੇ ਉਹ ਉਹਨਾਂ ਨੇ ਕਰੀ ਜਾਣੀ ਹੈਗੀ।
ਮਤਲਬ ਪੰਜਾਬ ਦੇ ਵਿੱਚ ਜਦੋਂ ਜੰਗ ਹੁੰਦੀ ਹੈ ਤਾਂ ਉਹਨਾਂ ਨੂੰ ਫਾਇਦਾ ਹੁੰਦਾ ਹੈ ਇਸ ਚੀਜ਼ ਦਾ, ਇਹ ਲਾਹਾ ਲੈ ਲੈ ਸਕਦੇ ਨੇ ਇਸ ਚੀਜ਼ ਦਾ।
ਹਾਂ, ਬਿਲਕੁਲ ਇਸ ਗੱਲ ਦਾ ਲਾਹਾ ਲੈ ਸਕਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦੀ ਜਿਹੜੀ ਘੁਸਪੈਠ ਦਾ, ਜੰਮੂ ਕਸ਼ਮੀਰ ਤਾਂ ਪੰਜਾਬ ਦੋ ਜਗ੍ਹਾ ਹੈਗੀ ਜਿਹੜੀ ਇਹਨਾਂ ਦੀ ਘੁਸਪੈਠ ਜਿਹੜੀ ਹੈ ਲਗਾਤਾਰ ਜਾਰੀ ਰਹਿੰਦੀ ਹੈਗੀ ਹੈ।
ਇੱਕ ਸਵਾਲ ਬਹੁਤ ਵੱਡਾ ਇਹ ਉੱਠਦਾ ਹੈਗਾ ਕਿ ਬਈ ਇੰਡੀਅਨ ਆਰਮੀ ਕਹਿੰਦੀ ਹੈ ਕਿ ਬਈ ਅਸੀਂ ਹਰੇਕ ਚੀਜ਼ ਤੋਂ, ਜਦੋਂ ਬਾਰਡਰ ਤੋਂ ਕੋਈ ਚੀਜ਼ ਆਉਂਦੀ ਹੈ ਉਸ ਨੂੰ ਹਰੇਕ ਪਾਸੋਂ ਰੋਕ ਲੈਂਦੇ ਹਾਂ। ਫਿਰ ਜਿਹੜੇ ਇਹ ਡਰੋਨ ਆਏ, ਜਲੰਧਰ ਤੱਕ ਡਰੋਨ ਆ ਗਏ ਜਿਹੜੇ, ਉਸ ਚੀਜ਼ ਨੂੰ ਇੰਡੀਅਨ ਆਰਮੀ ਰੋਕਣ ਦੇ ਵਿੱਚ ਨਾਕਾਮ ਕਿਉਂ ਰਹੀ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਜਿਹੜਾ ਇਹਨਾਂ ਦਾ ਸਿਸਟਮ ਹੈਗਾ ਉਹ ਵੱਡੀਆਂ ਮਿਜ਼ਾਈਲਾਂ ਤੇ ਜਹਾਜ਼ਾਂ ਤੇ ਐਕਟ ਕਰਦਾ ਹੈਗਾ ਵਾ, ਹੈ ਨਾ, ਜਾਂ ਜਿਹੜਾ ਡਰੋਨ ਇਕੱਠੇ ਹੋਣ, ਹੈ ਨਾ, ਉੱਤੇ ਉਹ ਮੂਵਮੈਂਟ ਕਰਦਾ, ਰਡਰਸ ਜਿਹੜਾ ਉਹਦਾ ਮੂਵਮੈਂਟ ਕਰਦਾ ਹੈਗਾ ਵਾ। ਤੇ ਇਹ ਡਰੋਨ ਹੁੰਦੇ ਬੜੇ ਨੀਵੇਂ, ਉਹ ਨੀਵੇਂ ਜਿਹੜੇ ਆਉਂਦੇ ਆ ਉਹਦੇ ਤੇ ਰਡਰਸ ਜਿਹੜੇ ਆ ਬਹੁਤਾ ਐਕਟ ਨਹੀਂ ਕਰਦੇ ਹੈਗੇ ਆ, ਇਸ ਕਰਕੇ ਉਹ ਲੰਬੀ ਦੂਰੀ ਤੱਕ ਪਹੁੰਚ ਜਾਂਦੇ ਹੈਗੇ ਆ। ਪਰ ਉਹ ਆਪਾਂ ਦੇਖ ਲਿਆ ਕਿ ਉਹਨਾਂ ਦੀ ਕੁਆਲਿਟੀ ਜਿਹੜੀ ਆ ਉਹ ਇਦਾਂ ਦੀ ਸੀਗੀ ਤੇ ਸਾਡਾ ਨੁਕਸਾਨ ਜਿਹੜਾ ਬਹੁਤ ਘੱਟ ਹੋਇਆ, ਜਦ ਕਿ ਇੱਥੇ ਦੇ ਜਿਹੜੇ ਡਰੋਨ ਹੈ ਉਹਨਾਂ ਦਾ ਨੁਕਸਾਨ ਤੁਹਾਨੂੰ ਪਤਾ ਹੀ ਉੱਥੇ ਕੀ ਹਾਲ ਕੀਤਾ ਏਅਰਪੋਰਟਸ ਦਾ।
ਅੱਛਾ, ਇੱਕ ਰੀਸੈਂਟ ਮੈਂ ਮੇਰੇ ਖਿਆਲ ਨਾਲ ਇੱਕ ਆਰਮੀ ਅਫਸਰ ਦੀ ਇੰਟਰਵਿਊ ਕੀਤੀ ਸੀ, ਉਹਨਾਂ ਤੋਂ ਵੀ ਇਹ ਸਵਾਲ ਪੁੱਛਿਆ ਸੀ ਕਿ ਜੇਕਰ ਜੰਗ ਹੁੰਦੀ ਹੈ ਤੇ ਕਿੰਨਾ ਕੁ ਨੁਕਸਾਨ ਜਿਹੜਾ ਹੈ ਪਾਕਿਸਤਾਨ ਨੂੰ ਜਾਂ ਫਿਰ ਇੰਡੀਆ ਨੂੰ ਝੇਲਣਾ ਪੈ ਸਕਦਾ। ਉਹਨਾਂ ਦਾ ਜਵਾਬ ਸੀਗਾ ਕਿ ਜੇ ਹੁਣ ਜੰਗ ਹੁੰਦੀ ਹੈ ਤੇ ਪਾਕਿਸਤਾਨ ਦੁਨੀਆ ਦੇ ਨਕਸ਼ੇ ਤੋਂ ਖਤਮ ਹੋ ਜਾਵੇਗਾ। ਸਹੀ ਹੈ?
ਦੇਖੋ, ਮੈਂ ਇੰਨਾ ਨਹੀਂ ਕਹਿ ਸਕਦਾ ਹੈਗਾ ਵਾ ਤੇ ਆਰਮੀ ਵਾਲੇ ਨੇ ਕੀ ਕਿਹਾ ਹੈਗਾ ਵਾ, ਪਰ ਪਾਕਿਸਤਾਨ ਦਾ ਨੁਕਸਾਨ ਵੀ ਹੋਏਗਾ, ਇੰਡੀਆ ਦਾ ਵੀ ਹੋਏਗਾ। ਪਰ ਇੱਕ ਗੱਲ ਇਹ ਸੋਚੋ ਨਾ ਕਿ ਇੰਡੀਆ ਦਾ ਨੁਕਸਾਨ ਝੱਲਣ ਦੀ ਕਪੈਸਿਟੀ ਹੈਗੀ ਹੈ, ਹੈ ਨਾ, ਉਹਦਾ ਤੇ ਜੇ ਵੀਹ ਪੱਚੀ ਬਿਲੀਅਨ ਪੰਜਾਹ ਬਿਲੀਅਨ ਨਿਕਲ ਗਏ, ਉਹਦੀ ਜਿਹੜੀ ਹੈ ਅਰਥ ਵਿਵਸਥਾ ਇੰਨੀ ਸਟਰੋਂਗ ਹੈਗੀ ਹੈ ਕਿ ਉਹਨੂੰ ਬਹੁਤਾ ਫਰਕ ਨਹੀਂ ਪਏਗਾ, ਉਹਦਾ ਇਹ ਰਿਕਵਰੀ ਜਿਹੜੀ ਹੈ ਪੰਜ ਛੇ ਮਹੀਨੇ ਦੇ ਵਿੱਚ ਹੋ ਜਾਏਗੀ। ਪਰ ਜੇ ਪਾਕਿਸਤਾਨ ਦੀ ਇੰਨਾ ਨੁਕਸਾਨ ਹੋ ਗਿਆ ਤਾਂ ਉਹਨਾਂ ਦੀ ਰਿਕਵਰੀ ਨੂੰ ਘੱਟੋ ਘੱਟ ਪੰਜ ਛੇ ਸਾਲ ਲੱਗ ਜਾਣਗੇ। ਤੁਹਾਨੂੰ ਪਤਾ ਹੀ ਹੈ ਪਾਕਿਸਤਾਨ ਦੇ ਹਾਲਾਤ ਕੀ ਨੇ ਚੱਲਦੇ ਪਏ, ਅਰਥ ਵਿਵਸਥਾ ਕਿੱਥੇ ਡਿੱਗੀ, ਕਿੰਨਾ ਲੋਨ ਉਹ ਲੈ ਚੁੱਕੇ, ਹੈ ਨਾ, ਬਿਲੀਅਨਸ ਦਾ ਲੋਨ ਉਹ ਲਗਾਤਾਰ ਲੈ ਰਹੇ ਆ, ਅਗਲੀ ਕਿਸ਼ਤ ਵੀ ਲੈਣ ਲਈ ਤਿਆਰ ਬੈਠੇ ਨੇ, ਹਾਲਾਂਕਿ ਉਸ 'ਤੇ ਸ਼ਰਤਾਂ ਲਾਈਆਂ ਤੇ ਅਮਰੀਕਾ ਨੇ, ਤੇ ਪਰ ਉਹਦੇ ਜਿਹੜੇ ਹਾਲਾਤ ਜ਼ਿਆਦਾ ਖਰਾਬ ਹੋਣਗੇ, ਇਸ ਕਰਕੇ ਉਹਨਾਂ ਨੇ ਕਿਹਾ। ਦੂਜੀ ਗੱਲ ਹੈ, ਉਹਨਾਂ ਨੂੰ ਵੀ ਪਤਾ ਬਲੋਚਿਸਤਾਨ ਦਾ ਕੀ ਹਾਲ ਹੈਗਾ ਵਾ। ਚਾਲੀ ਪਰਸੈਂਟ ਦਾ ਪਾਕਿਸਤਾਨ ਬਲੋਚਿਸਤਾਨ ਹੈ।
ਅੱਛਾ।
ਤੇ ਉਹ ਜਿਹੜਾ ਉੜ ਗਿਆ ਇੱਕ ਪਾਸੇ, ਹੈ ਨਾ, ਦੂਜੇ ਪਾਸੇ ਪਾਕ ਆਕੂਪਾਈਡ ਕਸ਼ਮੀਰ ਵਾਲੇ ਆ, ਉਹ ਵੀ ਜਿਹੜਾ ਤਿਰੰਗਾ ਝੰਡਾ ਲਹਿਰਾਈ ਜਾਂਦੇ ਹੈਗੇ ਆ, ਤੇ ਉਹ ਵੀ ਵੱਖ ਵੱਖ ਹੋ ਗਏ, ਤਾਂ ਕਾਫੀ ਮੁਸ਼ਕਲਾਂ ਜਿਹੜੀਆਂ ਪਾਕਿਸਤਾਨ ਦੇ ਅੱਗੇ ਆਲਰੇਡੀ ਚੱਲਦੀਆਂ ਪਈਆਂ।
ਹੂੰ
ਤਾਂ ਹੁਣ ਆਹ ਜਿਹੜਾ ਪਾਣੀ ਰੋਕਿਆ ਹੈਗਾ ਵਾ, ਉਹ ਉੱਥੇ ਜਿਹੜੀ ਵੀ ਤਰਾਈ ਤਰਾਈ ਕਰਦੇ ਪਏ ਹੈਗੇ ਆ, ਪਾਣੀ ਜਿਹੜਾ ਉਹਨਾਂ ਨੂੰ ਮਿਲ ਨਹੀਂ ਰਿਹਾ, ਹੈ ਨਾ। ਉਹਨਾਂ ਨੇ ਜੇ ਯਾਦ ਹੋਵੇ, ਸਿੰਧ ਦੇ ਵਿੱਚ ਉਹਨਾਂ ਨੇ ਉੱਥੇ ਦੇ ਗ੍ਰਹਿ ਮੰਤਰੀ ਦੇ ਘਰ ਨੂੰ ਅੱਗ ਲਾਤੀ, ਉਹਦੇ ਚੱਕ ਚੱਕ ਕੇ ਏਸੀ ਬਾਹਰ ਸੁੱਟੇ, ਉਹਦੇ ਫਰਨੀਚਰ ਜਿਹੜਾ ਸਾਰਾ ਸੱਤਿਆਨਾਸ਼ ਪੱਟਤਾ, ਸਾਰਾ ਘਰ ਨੂੰ ਅੱਗ ਲਾ ਦਿੱਤੀ।
ਹੂੰ
ਉਹਨਾਂ ਨੇ ਆਰਮੀ ਦੀ ਤੇ ਪੁਲਿਸ ਦੀਆਂ ਵਹੀਕਲਸ ਨੂੰ ਹਾਈਵੇ ਤੇ ਅੱਗ ਲਾ ਦਿੱਤੀਆਂ ਹੈਗੀਆਂ। ਉੱਥੇ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਨੇ, ਇਸ ਕਰਕੇ ਉਹਨਾਂ ਨੇ ਆਰਮੀ ਦੇ ਅਫਸਰ ਨੇ ਇਹ ਗੱਲ ਆਖੀ ਹੋਣੀ ਕਿ ਪਾਕਿਸਤਾਨ ਡੁੱਬਦਾ ਜਾ ਰਿਹਾ।
ਹੂੰ ਬਸ ਮੇਰਾ ਆਖਰੀ ਸਵਾਲ ਹੈਗਾ, ਤੁਸੀਂ ਹੁਣ ਆਲ ਓਵਰ ਗਰਾਊਂਡ ਕੀ ਦੇਖਦੇ ਹੋ? ਜੇਕਰ ਹੁਣ ਕੁਝ ਵੀ ਹੁੰਦਾ ਹੈ ਤੇ ਮੇਨ ਸਿੱਟਾ ਕੀ ਨਿਕਲ ਕੇ ਸਾਹਮਣੇ ਆਵੇਗਾ? ਜਿਸ ਤਰੀਕੇ ਦੇ ਨਾਲ ਪਿੱਛੇ ਦਿਨਾਂ ਦੇ ਵਿੱਚ ਇੱਕ ਤਣਾਅ ਬਣਿਆ ਸੀਗਾ, ਤੇ ਹੁਣ ਆਲ ਓਵਰ ਸਾਰਾ ਮਤਲਬ ਸਾਰਾ ਕੁਝ ਮਿਲਾ ਕੇ ਹੁਣ ਸਿੱਟਾ ਕੀ ਨਿਕਲ ਸਕਦਾ ਹੈ?
ਦੇਖੋ, ਪਹਿਲੇ ਵੀ ਇੰਡੀਆ ਬੜਾ ਇੰਟੈਲੀਜੈਂਟਲੀ ਚੱਲਿਆ। ਉਹਨਾਂ ਨੇ ਜਿਹੜੇ ਬਾਰਾਂ ਪੰਦਰਾਂ ਦਿਨ ਪੂਰੀ ਤਿਆਰੀ ਕੀਤੀ, ਲੋਕਾਂ ਨੂੰ ਟ੍ਰੇਨਿੰਗ ਦਿੱਤੀ। ਪਾਕਿਸਤਾਨ ਨੇ ਕੁਝ ਨਹੀਂ ਕੀਤਾ, ਉਹਨੇ ਸਿਰਫ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ, ਜਿਹਦਾ ਨੁਕਸਾਨ ਉਹਨੂੰ ਝੱਲਣਾ ਪਿਆ ਹੈਗਾ। ਤੇ ਹੁਣ ਮੈਂ ਸਮਝਦਾ ਤੁਸੀਂ ਥੋੜ੍ਹੇ ਜਿਹੇ ਹਾਲਾਤ ਦੇਖੋ, ਇਹਨਾਂ ਨੇ ਜਦੋਂ ਤੱਕ ਆਈਪੀਐਲ ਹੁੰਦਾ ਉਦੋਂ ਤੱਕ ਕੁਝ ਨਹੀਂ ਕਰਨਾ ਹੈਗਾ ਵਾ, ਹੈ ਨਾ। ਉਸ ਤੋਂ ਬਾਅਦ ਜਿਹੜਾ ਤਿਆਰੀਆਂ ਬੜੀਆਂ ਇਹਨਾਂ ਨੇ ਕੀਤੀਆਂ ਹੋਈਆਂ, ਹੈ ਨਾ, ਤੇ ਉਹ ਉਹਨਾਂ ਨੇ ਲਗਾਤਾਰ ਆਫੈਂਸਿਵ ਕਰਨੇ ਆ।
ਹੂੰ
ਫਿਰ ਜਿਹੜਾ ਪਾਣੀ ਦਾ ਇਹਨਾਂ ਨੇ ਵਾਟਰ ਬੰਬ, ਮੈਂ ਉਹਨੂੰ ਕਹਿੰਦਾ ਹੈਗਾ ਵਾਟਰ ਬੰਬ ਜਿਹੜਾ ਸੁੱਟਣਾ, ਡਿਫਿਊਜ਼ ਕਰਨਾ, ਉਹਨਾਂ ਨੇ ਕੋਸ਼ਿਸ਼ ਕਰਨੀ ਹੈ ਕਿ ਪਾਣੀ ਰੋਕਿਆ, ਕਦੀ ਇੱਕਦਮ ਛੱਡ ਦੇਣਾ, ਹੈ ਨਾ।
ਹੂੰ
ਉਹਦੇ ਨਾਲ ਜਿਹੜਾ ਉੱਥੇ ਦੀ ਸਾਰੀ ਜਿਹੜੀ ਖੇਤੀ ਆ ਉਹ ਅਸਤ ਵਿਅਸਤ ਹੋ ਜਾਂਦੀ ਹੈ। ਜੇ ਇੱਕ ਵਾਰ ਕਿਸਾਨ ਸਾਰੇ ਦੀ ਫਸਲ ਹੀ ਨਹੀਂ ਹੋਈ ਚੱਜ ਨਾਲ, ਠੀਕ ਹੈ ਨਾ, ਤਾਂ ਆਪਣੇ ਆਪ ਉਹ ਅਸਰ ਜਿਹੜਾ ਦੋ ਦੋ ਤਿੰਨ ਸਾਲ ਦੇਖਣ ਨੂੰ ਮਿਲਣਾ ਹੈਗਾ ਵਾ।
ਪਾਕਿਸਤਾਨ ਦੇ ਲੋਕ ਕਿਉਂ ਨਹੀਂ ਬੋਲਦੇ? ਪਾਕਿਸਤਾਨ ਇੰਨਾ ਕੁਝ ਕਰ ਰਿਹਾ ਹੈ, ਟੈਰਰਿਜ਼ਮ ਵਧਾ ਰਿਹਾ ਹੈ, ਅਰਥ ਵਿਵਸਥਾ ਖਰਾਬ ਹੈਗੀ ਹੈ, ਸਭ ਕੁਝ ਚੀਜ਼ ਹੈ, ਪਾਕਿਸਤਾਨ ਦੇ ਲੋਕ ਕਿਉਂ ਨਹੀਂ ਉੱਠਦੇ ਪਏ ਨੇ?
ਦੇਖੋ, ਉੱਥੇ ਜਿਹੜਾ ਪੜ੍ਹੇ ਲਿਖੇ ਲੋਕ ਘੱਟ ਨੇ, ਹੈ ਨਾ, ਤੇ ਉਹਨਾਂ ਦੀ ਲਿਟਰੇਸੀ ਦਾ ਤੁਸੀਂ ਦੇਖ ਲਿਆ, ਉਹਨਾਂ ਦੇ ਜਿਹੜੇ ਸੈਨਾ ਦੇ ਪ੍ਰਮੁੱਖ ਨੇ ਉਹ ਕਿੱਦਾਂ ਦੇ ਬਿਆਨ ਦਿੰਦੇ ਨੇ, ਹੈ ਨਾ, ਉਹਨਾਂ ਦੇ ਮੰਤਰੀ ਕਿੱਦਾਂ ਦੇ ਬਿਆਨ ਦਿੰਦੇ ਨੇ, ਜਿਹੜਾ ਇੱਕ ਦੂਜੇ ਦੇ ਬਿਆਨ ਹੀ ਨਹੀਂ ਰਲਦੇ ਉਹਨਾਂ ਦੇ, ਹੈ ਨਾ। ਇੱਕੋ ਸਰਕਾਰ ਦੇ ਵਿੱਚ ਸੈਨਾ ਦੇ ਦੋ ਅਫਸਰਾਂ ਦੇ ਬਿਆਨ ਨਹੀਂ ਰਲਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਕਹਿਣਾ ਹੈਗਾ ਵਾ। ਆਹ ਜਿਹੜੀ ਫੋਟੋ ਦਿੱਤੀ ਹੈ, ਜੇ ਤੁਸੀਂ ਦੇਖਿਆ ਹੋਵੇ ਕਿ ਪੀਐਮ ਨੂੰ ਜਿਹੜੀ ਫੋਟੋ ਦਿੱਤੀ ਹੈ ਉੱਥੇ ਦੇ ਪਾਕਿਸਤਾਨ ਦੇ ਸੈਨਾ ਦੇ ਮੁਖੀ ਨੇ, ਉਹ ਇਹ ਕਹਿ ਕੇ ਦਿੱਤੀ ਹੈ ਇਸ ਹਮਲੇ ਦੇ ਵਿੱਚ ਜਿਹੜਾ ਇੰਡੀਆ ਨੁਕਸਾਨ ਕੀਤਾ ਉਹਦੀ ਯਾਦਗਾਰ ਦੇ ਤੌਰ ਤੇ। ਤੇ ਜਿਹੜੀ ਉਹ ਸਾਰੇ ਵਰਲਡ ਦੇ ਵਿੱਚ ਥੂ ਥੂ ਹੋ ਰਹੀ ਹੈ, ਉਹ ਪਤਾ ਲੱਗਿਆ ਕਿ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਚਾਈਨਾ ਦੀ ਐਕਸਰਸਾਈਜ਼ ਹੋਈ ਸੀਗੀ, ਉਹਦੀ ਉਹ ਫੋਟੋ ਉਹਨਾਂ ਨੇ ਉਹਦੇ ਵਿੱਚ ਲਾ ਦਿੱਤੀ ਹੈਗੀ। ਇੱਦਾਂ ਦੇ ਤਾਂ ਕੰਮ ਕਰਦੇ ਫਿਰਦੇ ਹੈਗੇ ਆ, ਤੇ ਮੈਨੂੰ ਲੱਗਦਾ ਕੋਈ ਵਧੀਆ ਹਾਲਾਤ ਨਹੀਂ ਇਹਨਾਂ ਦੇ ਹੋਣ ਵਾਲੇ ਹੈਗੇ ਆ।
ਹੂੰ
ਸਾਨੂੰ ਉਹਨਾਂ ਤੋਂ ਫਿਕਰ ਕਰਨ ਦੀ ਇੰਨੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ।